ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਖੜ੍ਹੇ ਹਾਂ ਜੀ ਪਿੰਡ ਮੰਡ ਕੂਕਾ, ਹਲਕਾ ਭੁਲੱਥ ਦੇ ਖੇਤਰ ਵਿੱਚ, ਤੇ ਆਪਾਂ ਦੇਖ ਰਹੇ ਹਾਂ ਪਾਣੀ ਦੀ ਕਾਫੀ ਕੱਲ੍ਹ ਨਾਲੋਂ ਪਾਣੀ ਵਧਿਆ, ਜਿਹਦੇ ਕਰਕੇ ਝੋਨੇ ਜਿਹੜੇ ਮਾੜੇ ਮੋਟੇ ਦਿਸਦੇ ਸੀ, ਉਹ ਵੀ ਬਿਲਕੁਲ ਪਾਣੀ ਦੀ ਮਾਰ ਹੇਠ ਆ ਗਏ ਨੇ। ਤੇ ਆਹ ਸਾਡੇ ਵੀਰ ਨੇ, ਇਹ ਹਰ ਰੋਜ਼ ਆਪਣੇ ਖੇਤਾਂ ਨੂੰ ਗੇੜਾ ਮਾਰਨ ਜਾਂਦੇ ਨੇ, ਕਿਉਂਕਿ ਫਸਲ ਜਿਹੜੀ ਇਹਨਾਂ ਦੀ 34-35 ਕਿੱਲੇ ਝੋਨਾ ਇਹਨਾਂ ਦਾ, ਉਹ ਬਿਲਕੁਲ ਪਾਣੀ ਦੀ ਮਾਰ ਹੇਠ ਹੈ। ਤੇ ਆਪਾਂ ਪੁੱਛਦੇ ਹਾਂ ਇਹਨਾਂ ਕੋਲ ਵੀ ਕਿਵੇਂ ਕੱਲ੍ਹ ਦੇ ਪਹਿਲਾਂ ਨਾਲੋਂ ਅੱਜ ਦੇ ਪਾਣੀ ਦੇ ਹਾਲਾਤ ਕੀ ਨੇ ਤੇ ਕੋਈ ਫਰਕ ਪਾਣੀ ਦਾ ਪਿਆ ਕਿ ਜਾਂ ਕਿਵੇਂ। ਆਪਾਂ ਗੱਲਬਾਤ ਕਰਦੇ ਹਾਂ, ਜਿੰਨੀ ਕੁ ਵੀਰ ਹੋਣੀ ਆਪਣੇ ਨੂੰ ਦੱਸਦੇ, ਗੱਲਬਾਤ ਆਪਾਂ ਕਰਦੇ ਹਾਂ ਸਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਵੀਰ ਜੀ, ਕਿੱਧਰ ਖੇਤਾਂ ਨੂੰ ਗਏ ਸੀ?
ਖੇਤਾਂ ਨੂੰ, ਖੇਤਾਂ ਨੂੰ ਗੇੜਾ ਮਾਰਨ ਗਏ ਜੀ।
ਤੇ ਕਿਵੇਂ, ਕੀ ਹਾਲਾਤ ਨੇ ਉੱਧਰ ਦੇ? ਤੇ ਆਹ ਪਾਣੀ ਦਾ ਕੋਈ ਸਪੀਡ ਅੱਗੇ ਨਾਲੋਂ ਕਿੱਦਾਂ, ਪਾਣੀ ਵਧਿਆ ਹੈ ਕਿ ਜਾਂ ਕਿਵੇਂ ਕੁਛ?
ਉੱਧਰ ਤੇ ਬਹੁਤ ਜ਼ਿਆਦਾ ਪਾਣੀ ਹੈ ਜੀ। ਇੱਧਰ ਵੇਖ ਲਓ, ਹੁਣ ਇੱਥੇ ਲੰਘਣ ਡਏ ਆ ਜਿਹੜਾ ਅਸੀਂ ਹੁਣ ਗੇੜਾ ਮਾਰ ਕੇ ਆਏ, ਟਿਊਬ ਕੋਲ ਏ।
ਅੱਛਾ ਜੀ।
ਹੁਣ ਲੰਘਣ ਡਏ ਆ, ਫਸਲਾਂ ਵੇਖ ਕੇ ਆਏ ਆ, ਉੱਧਰ ਘਰ ਵੱਲ ਝਾਤੀ ਮਾਰ ਕੇ ਆਏ, ਘਰ ਵੇਖਣਾ ਪੈਂਦਾ ਕਿ ਸਮਾਨ ਸਮੂਨ ਕੋਈ ਪਾਣੀ ਵਿਹੜੇ ਵੜਿਆ ਕਿ ਨਹੀਂ ਵੜਿਆ ਜੀ।
ਤੇ ਇਹੋ ਜਿਹੇ ਪਾਣੀ 'ਚੋਂ ਲੰਘਣਾ ਵੀ ਇੱਕ ਹਿਸਾਬ ਨਾਲ ਆਪਣੇ ਆਪ ਨੂੰ ਖਤਰੇ ਵਿੱਚ ਪਾਉਣ ਦੀ ਬਰਾਬਰ ਗੱਲ ਏ।
ਬੜਾ ਮੁਸ਼ਕਲ ਹੈ। ਇਹ ਤੇ ਮਜਬੂਰੀ ਹੈ ਜੀ, ਹੁਣ ਫਸਲਾਂ ਵੇਖ ਕੇ ਰਿਹਾ ਨਹੀਂ ਜਾਂਦਾ, ਫਿਰ ਝਾਤੀ ਮਾਰਨੀ ਪੈਂਦੀ ਆ ਕੇ,
ਮਾਰਨੀ ਪੈਂਦੀ ਹੈ। ਕਿਉਂਕਿ ਤੇ ਬੱਚਿਆਂ ਵਗੈਰਾ ਦੀ, ਜਿੱਦਾਂ ਬੱਚੇ ਨੇ ਜਿਹੜੇ ਪਰਿਵਾਰ, ਉਹਨਾਂ ਦੀ ਪੜ੍ਹਾਈ, ਉਹ ਤੇ ਬਹੁਤ ਪਰੇਸ਼ਾਨੀ ਵਾਲਾ ਕੰਮ ਹੈ।
ਬਾਹਰ ਰਿਹਾਂ ਗੁਜ਼ਾਰਾ ਨਹੀਂ ਹੈਗਾ। ਉਹ ਤੇ ਬਹੁਤ ਮੁਸ਼ਕਲ ਹੈ ਜੀ। ਅੱਜ ਅਸੀਂ ਸਕੂਲੋਂ ਹੋ ਕੇ ਆਏ ਆਂ ਜੀ।
ਅੱਛਾ ਜੀ।
ਬੱਚਿਆਂ ਦੀ ਆਹ ਯੂਨੀਫਾਰਮ ਲੈ ਕੇ ਆਏ ਆਂ, ਹੁਣ ਆਹ ਬੈਗ ਦੇ ਵਿੱਚ ਪਾਈਆਂ ਨੇ।
ਠੀਕ ਹੈ।
ਬੱਚੇ ਰੈਂਪ ਤੋਂ ਭੇਜਾਂਗੇ, ਕਿਉਂਕਿ ਬੱਚਿਆਂ ਦੀ ਪੜ੍ਹਾਈ ਥੋੜ੍ਹਾ ਖਰਾਬ ਕਰਨਾ।
ਕਿਉਂਕਿ ਇਹ ਦੇਖਦਿਆਂ ਲੱਗਦਾ ਹੈ ਕੰਡੀਸ਼ਨ ਜਿੱਦਾਂ ਦੀ ਹੈ ਕਿ ਪਾਣੀ ਕਾਫੀ ਦਿਨ ਹੋਰ ਚੱਲ ਸਕਦਾ ਹੈ ਜੀ।
ਇਹ ਚੱਲ ਸਕਦਾ ਜੀ, ਇਹ 15-20 ਦਿਨ ਪਾਣੀ ਮੇਰੇ ਹਿਸਾਬ ਨਾਲ ਐਸੇ ਇਦਾਂ ਚੱਲਣਾ ਹੈ ਜੀ, ਕਿਉਂਕਿ ਆਹ ਥਾਂ ਨੀਵਾਂ, ਇੱਥੋਂ ਜੇ ਪਾਣੀ ਘਟ ਵੀ ਜਾਂਦਾ, ਪਰ ਇੱਥੋਂ ਥੋੜ੍ਹਾ ਚਲੇ ਜਾਣਾ ਐਡੀ ਜਲਦੀ ਜੀ।
ਕਿਉਂਕਿ ਦੂਰ ਦੂਰ ਤੱਕ ਜੇ ਆਪਾਂ ਨਜ਼ਰ ਮਾਰਦੇ ਹਾਂ ਤੇ ਕੋਈ ਵੀ ਸਾਨੂੰ ਇੱਦਾਂ ਦਿਖਾਈ ਨਹੀਂ ਦੇ ਰਿਹਾ ਵੀ ਇਹ ਸਾਰੇ ਪਾਸੇ ਬਿਲਕੁਲ ਪਾਣੀ ਹੀ ਪਾਣੀ ਹੈ, ਕੋਈ ਫਸਲ ਝੋਨੇ ਦੀ ਵਿਖਾਈ ਨਹੀਂ ਦੇ ਰਹੀ। ਆਹ ਵੇਖੋ ਜੀ, ਤੇ ਬਹੁਤ ਨੁਕਸਾਨ ਵਾਲੀ ਗੱਲ ਏ। ਇਹ ਸਰਕਾਰਾਂ ਨੂੰ ਚਾਹੀਦਾ ਹੈ ਵੀ ਗਰਾਊਂਡ ਲੈਵਲ ਤੇ ਆ ਕੇ ਘੱਟੋ ਘੱਟ ਪਿੱਛੇ ਨਹੀਂ, ਇੱਧਰ ਅੱਗੇ ਆ ਕੇ ਜਿਹੜੇ ਨੀਵੇਂ ਥਾਂ ਨੇ ਕੁਝ ਲੋਕ ਘਰਾਂ ਦੇ ਵਿੱਚ ਰਹਿੰਦੇ ਨੇ।
ਲੋਕ ਘਰਾਂ 'ਚ ਮਾੜੀ ਮੋਟੀ ਕੋਈ ਰਾਸ਼ਨ ਪਾਣੀ ਉਹਨਾਂ ਦਾ ਪਹੁੰਚਾਇਆ ਜਾਵੇ, ਕਿਉਂਕਿ ਘਰਾਂ ਦੇ ਵਿੱਚ ਰਾਖੀ ਕਰਨੀ ਪੈਂਦੀ ਹੈ।
ਰਾਖੀ ਕਰਨੀ ਪੈਂਦੀ ਹੈ।
ਚੋਰੀਆਂ ਚਾਰੀਆਂ ਬੜੀਆਂ ਹੁੰਦੀਆਂ, ਦੇਖਣਾ ਪੈਂਦਾ ਆ ਕੇ ਜੀ। ਚਲੋ ਆਉਣਾ ਪੈਂਦਾ, ਮਜਬੂਰੀ ਹੈ। ਹੁਣ ਪਤਾ ਨਹੀਂ ਰੁੜ੍ਹ ਜਾਣਾ ਨਹੀਂ ਰੁੜ੍ਹਿਆ, ਉਹ ਬਾਅਦ ਦੀ ਗੱਲ ਹੈ ਜੀ। ਹੁਣ ਨਾ ਆਵਾਂਗੇ ਤੇ ਕੀ ਕਰਾਂਗੇ? ਜਿੰਨਾ ਚਿਰ ਦੇਖਦੇ ਨਹੀਂ ਘਰ ਬਾਰ ਆ ਕੇ ਤੇ ਓਨਾ ਚਿਰ ਰਿਹਾ ਨਹੀਂ ਜਾਂਦਾ ਜੀ।
ਨੁਕਸਾਨ ਕਾਫੀ ਹੋ ਚੁੱਕਾ ਵੀਰ ਜੀ।
ਬਹੁਤ ਜ਼ਿਆਦਾ ਹੀ ਖਤਮ ਹੋ ਗਿਆ ਸਾਰਾ ਜੀ। ਇੱਥੇ ਪਾਣੀ ਲੱਕ ਲੱਕ ਆਉਣ ਡਿਆ ਸੀ, ਇਹ ਅਸੀਂ ਉੱਪਰ ਆਉਣ ਡਏ ਆਂ, ਸੜਕ ਦੇ ਉੱਤੇ ਲੰਘਣ ਡਏ ਆਂ ਜੀ। ਥੱਲੇ ਪਾਣੀ ਤਾਰੂ ਉੱਧਰ ਆ, ਟਿਊਬ ਦਾ ਸਹਾਰਾ ਤਾਂ ਹੀ ਲਿਆ।
ਬਿਲਕੁਲ, ਵੇਖੋ ਜੀ, ਕਿੰਨਾ ਖਤਰੇ ਵਿੱਚ ਪਾ ਕੇ ਆਪਣੇ ਆਪ ਨੂੰ, ਕਿਉਂਕਿ ਇਹ اک ਸਿਰਫ ਕਿਸਾਨ ਹੈ ਜਿਹੜਾ ਆਪਣੇ ਆਪ ਨੂੰ ਇੰਨਾ ਜ਼ਖਮ ਜ਼ੁਲਮ ਦੇ ਵਿੱਚ ਪਾ ਕੇ ਤੇ ਫਿਰ ਵੀ ਆਪਣੇ ਫਸਲ ਵੱਲ ਤੱਕਦਾ, ਦੇਖਦਾ ਵੀ ਸ਼ਾਇਦ ਕੋਈ ਪਰਮਾਤਮਾ ਕਿਸੇ ਨਾ ਕਿਸੇ ਪਾਸੋਂ ਆਪਣੀ ਕੋਈ ਫਸਲ ਦਾ ਬਚਾਅ ਹੋ ਸਕੇ। ਪਰ ਸਰਕਾਰਾਂ ਜਿਹੜੀਆਂ, ਹਕੂਮਤ ਜਿਹੜੀ ਏ, ਉਹ ਬਿਲਕੁਲ ਨਹੀਂ ਚਾਹੁੰਦੀ ਵੀ ਪੰਜਾਬ ਨੂੰ ਕਿਸੇ ਵੀ ਤਰ੍ਹਾਂ ਤੇ ਕਿਸੇ ਵੀ ਤਰ੍ਹਾਂ ਪੰਜਾਬ ਆਪਣਾ ਬਚ ਜੇ, ਕਿਸਾਨ ਜਿਹੜੇ ਨੇ ਉਹ ਬਚ ਜਾਣ।
ਹੁਣ ਪਹਿਲਾਂ ਜਦੋਂ ਪਾਣੀ ਚੜ੍ਹਿਆ ਸੀ 6-7 ਤਰੀਕ ਦੇ ਲਗਭਗ, ਇੱਥੇ ਸਰਦਾਰ ਸੁਖਪਾਲ ਸਿੰਘ ਖਹਿਰਾ ਐਸੇ ਜਗ੍ਹਾ ਤੇ ਲੰਘ ਕੇ ਅੱਗੇ ਜਾ ਕੇ ਉੱਥੇ ਦੇਖ ਕੇ ਆਏ ਸੀ।
ਹਾਂਜੀ। ਠੀਕ ਹੈ।
ਸਾਰੇ ਫਸਲਾਂ ਫੁਸਲਾਂ ਦੇਖੀਆਂ ਸੀ, ਘਰਾਂ ਦਾ ਦੇਖਿਆ ਸੀ। ਹੋਰ ਕੋਈ ਵੀ ਨਹੀਂ, ਆਮ ਆਦਮੀ ਪਾਰਟੀ ਲਾ ਲਓ, ਕੋਈ ਵੀ ਨਹੀਂ ਅਗਾੜੀ ਆ ਕੇ, ਕਿਸੇ ਨੇ ਵੀ ਨਹੀਂ ਦੇਖਿਆ। ਪਿੱਛੇ ਆਉਂਦੇ ਹੋਣਗੇ, ਧੁੱਸੀ ਤੋਂ ਮੁੜ ਜਾਂਦੇ ਹੋਣਗੇ, ਪਰ ਗਰਾਊਂਡ ਲੈਵਲ ਤੇ ਕਿਸੇ ਨੇ ਨਹੀਂ ਆ ਕੇ ਦੇਖਿਆ।
ਇਹ ਬਾਈ ਚਾਂਸ ਜਿੱਦਾਂ ਕੱਲ੍ਹ ਨੂੰ ਹੁਣ ਇਲੈਕਸ਼ਨ ਆਉਣੀ ਜੇ, ਵੋਟਾਂ ਵੂਟਾਂ ਦੇ ਚੱਕਰ 'ਚ ਲੀਡਰ ਆਉਣ ਤੇ ਤੁਸੀਂ ਉਹਨਾਂ ਨੂੰ ਕੋਈ ਸੁਨੇਹਾ ਦਓਗੇ ਉਹਨਾਂ ਨੂੰ?
ਉਹਨਾਂ ਨੂੰ ਘਰਾਂ 'ਚ ਵੜਨ ਨਹੀਂ ਦੇਣਾ ਜੀ। ਸੁਨੇਹਾ ਕੀ ਦੇਣਾ ਉਹਨਾਂ ਨੂੰ, ਘਰਾਂ 'ਚ ਵੋਟਾਂ ਲੈਣ ਨਾ ਆਉਣ ਉਹ। ਜਦੋਂ ਆ ਕੇ ਹੁਣ ਦੇਖਣਾ ਨਹੀਂ ਤੇ ਵੋਟਾਂ ਲੈਣ ਕਾਹਤੋਂ ਆਉਣਾ ਮੁੜ ਕੇ ਜੀ?
ਬਿਲਕੁਲ, ਕੱਲ੍ਹ ਨੂੰ ਆ ਕੇ ਅਗਲੇ ਜਿੱਦਾਂ ਮਿੱਠੇ ਪੋਚੇ ਮਾਰਦੇ ਵੀ ਤੁਹਾਨੂੰ ਆਹ ਦੇ ਦਿਆਂਗੇ, ਕਿਸਾਨਾਂ ਨੂੰ ਆਹ ਦੇ ਦਿਆਂਗੇ, ਤੇ ਪਹੁੰਚਦਾ ਉੱਥੇ ਕੁਛ ਨਹੀਂ। ਵੱਡੀ ਗੱਲ ਇਹ ਹੈ ਵੀ ਕਿਸਾਨ ਦੀ ਫਸਲ ਜਿਹੜੀ ਹੈ, ਜਦੋਂ ਫਸਲ ਮਰ ਗਈ, ਉਸ ਤੋਂ ਉੱਪਰ ਤਾਂ ਕਿਸਾਨ ਵਾਸਤੇ ਕੋਈ ਚੀਜ਼ ਨਹੀਂ ਹੈਗੀ।
ਨਾਲੇ ਅੱਗੇ ਭੁਲੇਖੇ ਨਾਲ ਉਹਨਾਂ ਨੂੰ ਬਣਾ ਬੈਠੇ ਆ, ਹੁਣ ਦੁਬਾਰਾ ਥੋੜ੍ਹਾ ਬਣ ਜਾਣਾ ਉਹਨਾਂ ਨੇ।
ਬਹੁਤ ਦੁੱਖ ਵਾਲੀ ਗੱਲ ਏ ਕਿਸਾਨਾਂ ਵਾਸਤੇ।
ਉੱਤੋਂ ਸ਼ਾਮਾਂ ਪਈਆਂ, ਮੁਸ਼ਕਲ ਏ, ਹਨੇਰੇ 'ਚ ਜਾਣ ਡਏ ਆ, ਹੁਣ ਸ਼ਾਮ ਦੇ 7-8 ਵੱਜਣ ਡਏ ਨੇ। ਜੇ ਮਾੜਾ ਮੋਟਾ ਵੀ ਪੈਰ ਫਿਸਲ ਜੇ, ਰੁੜ੍ਹਨਾ ਹੀ ਏ ਫਿਰ। ਤੇ ਅਸੀਂ ਵੀ ਮਜਬੂਰ ਆ।
ਬਿਲਕੁਲ ਜੀ, ਸਾਡੇ ਵੀ ਖੇਤ ਉੱਧਰ ਨੇ, ਸਾਨੂੰ ਵੀ ਵੀਰ ਹੋਣਾਂ ਦੇ ਨਾਲ ਜਾਣਾ ਆਉਣਾ ਪੈਂਦਾ। ਤੇ ਇਹ ਵੇਖ ਸਕਦੇ ਹਾਂ ਵੀ ਕਿੰਨਾ ਦੁਖੀ ਹੋ ਕੇ ਕਿਸਾਨ ਜਿਹੜਾ ਆਪਣੇ ਇਹ ਦੁੱਖ ਦਰਦ ਜਦੋਂ ਦੱਸਦਾ, ਕਿੰਨਾ ਦੁਖੀ ਹੋ ਕੇ ਗੱਲ ਕਰਦਾ।
ਅਸੀਂ ਵੀ ਇਹ ਕਹਿੰਦੇ ਹਾਂ ਕਿ ਭਗਵੰਤ ਮਾਨ ਨੂੰ ਮਾੜੀ ਮੋਟੀ ਸ਼ਰਮ ਆਏਗੀ, ਦੇਖੇਗਾ ਕਿ ਲੋਕ ਪਰੇਸ਼ਾਨ ਨੇ, ਹਨੇਰੇ ਆਉਂਦੇ ਨੇ, ਆਪਣੇ ਘਰਾਂ 'ਚ ਜਾਂਦੇ ਨੇ, ਫਸਲਾਂ ਦੇਖਦੇ ਨੇ, ਪਰ ਉਹਨੂੰ ਨਹੀਂ ਲੱਗਦੀ।
ਕੋਈ ਆਖਰੀ ਵਾਰ ਕੋਈ ਸਰਕਾਰ ਨੂੰ ਕੋਈ ਸੁਨੇਹਾ, ਕੋਈ ਗੱਲਬਾਤ ਤੁਸੀਂ ਕਹਿਣੀ ਚਾਹੋਗੇ?
ਅਸੀਂ ਤੇ ਇਹ ਕਹਿੰਦੇ ਹਾਂ, ਚਲੋ ਆਉਣ ਵਾਲੀ ਸਰਕਾਰ ਕੋਈ ਆਵੇ ਤੇ ਜਿਹੜਾ ਦਰਿਆ ਦੇ ਵਿੱਚ ਬਰੇਤੀਆਂ ਬਣੀਆਂ ਨੇ, ਉਹਦਾ ਕੋਈ ਹੀਲਾ ਵਿੱਚੋਂ ਕੱਢ ਕੇ ਬਾਹਰ ਵਿੱਚੋਂ ਕੱਢਿਆ ਜਾਵੇ, ਕਿਉਂਕਿ ਦਰਿਆ ਦੀ ਸਫਾਈ ਕਰਾਈ ਜਾਵੇ, ਪਾਣੀ ਦਾ ਜਿਹੜਾ ਬਾਹਰ ਆਉਂਦਾ, ਦਰਿਆ ਦੇ ਵਿੱਚ ਵਿੱਚ ਨਿਕਲ ਜਾਏਗਾ।
ਦਰਿਆ ਦੀ ਸਫਾਈ ਕਰਾਈ ਜਾਵੇ। ਜਿਹਦੇ ਨਾਲ ਕਿਉਂਕਿ ਦਰਿਆ ਮੈਂ ਵੇਖਿਆ ਕਾਫੀ ਵੱਡਾ ਹੋ ਚੁੱਕਾ ਹੈ, ਜਿਹਦੇ ਵਿੱਚ ਵੱਡੇ ਵੱਡੇ ਬਰੇਤੇ ਨੇ, ਲੋਕ ਜ਼ਮੀਨਾਂ ਜਿਹੜੀਆਂ ਵਾਹ ਰਹੇ ਨੇ।
ਬੜਾ ਮੁਸ਼ਕਲ ਹੈ ਉਹ ਜੀ।
ਤੇ ਉਹ ਬਰੇਤੇ ਜੇ ਸਾਫ਼ ਹੋ ਜਾਂਦੇ, ਕੁਛ ਫਰਕ ਪੈ ਸਕਦਾ ਲੋਕਾਂ ਨੂੰ?
ਪੈ ਸਕਦਾ, ਪੈ ਸਕਦਾ। ਪਾਣੀ ਜਿਹੜਾ ਖੇਤਾਂ ਦੇ ਵਿੱਚ ਨਹੀਂ ਆਏਗਾ, ਉਹ ਦਰਿਆ ਦੇ ਵਿੱਚ ਨਿਕਾਸ ਉਹਦਾ ਵਿੱਚ ਵਿੱਚ ਹੋਈ ਜਾਣਾ।
ਨਿਕਾਸੀ ਨਹੀਂ ਹੈਗੀ ਉਹਦੀ, ਸਾਫ਼ ਨਹੀਂ ਹੈਗਾ ਵਿੱਚੋਂ।
ਸਾਫ਼ ਨਹੀਂ ਹੈਗਾ ਜੀ।
ਠੀਕ ਹੈ ਜੀ। ਸੋ ਇਹ ਸੀ ਵੀਰ ਜਿਨ੍ਹਾਂ ਨੇ ਆਪਾਂ ਨੂੰ ਦੱਸਿਆ ਵੀ ਕੀ ਪ੍ਰੋਬਲਮ ਹੈ, ਇੱਕ ਕਿਸਾਨ ਦਾ ਦੁੱਖ ਕੀ ਹੈ, ਜਿਹੜਾ ਕੇਵਲ ਤੇ ਕੇਵਲ ਇੱਕ ਕਿਸਾਨ ਹੀ ਸਮਝ ਸਕਦਾ ਹੈ। ਹਕੂਮਤ ਨੂੰ ਚਾਹੀਦਾ, ਸਰਕਾਰਾਂ ਨੂੰ ਚਾਹੀਦਾ, ਇੱਕ ਅੰਨਦਾਤਾ ਹੈ, ਅਨਾਜ ਸਭ ਤੋਂ ਵੱਧ ਜਿਹੜਾ ਪੰਜਾਬ ਵਿੱਚ ਪੈਦਾ ਕੀਤਾ ਜਾਂਦਾ ਹੈ ਤੇ ਬਾਹਰਲੇ ਮੁਲਕਾਂ ਤੱਕ ਲੋਕਾਂ ਦਾ ਇਹ ਢਿੱਡ ਭਰਿਆ ਜਾਂਦਾ ਹੈ। ਜਿਹੜੇ ਵੱਡੇ ਵੱਡੇ ਆਫੀਸਰ ਨੇ, ਕੋਈ MLA ਆ, ਭਾਵੇਂ ਕੋਈ ਰਾਸ਼ਟਰਪਤੀ ਤੱਕ ਹੈ, ਜੇ ਉਹਦੇ ਟਿਫਨ ਵਿੱਚ ਰੋਟੀ ਪੈਂਦੀ ਹੈ ਤੇ ਇੱਕ ਕਿਸਾਨ ਦੀ ਦੇਣ ਹੈ। ਇਹ ਕਿਸਾਨ ਦੀ ਦੇਣ ਕਰਕੇ ਉਹਨੂੰ ਪ੍ਰਸ਼ਾਦਾ ਜਿਹੜਾ ਟਿਫਨ ਵਿੱਚ ਪੈਕ ਹੋ ਕੇ ਜਾਂਦਾ ਹੈ। ਜਿਹੜੇ ਇਹ ਕਹਿੰਦੇ ਨੇ ਵੀ ਕਿਸਾਨ ਜਿਹੜੇ ਨੇ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ, ਪਰ ਇਹਨਾਂ 'ਤੇ ਲਾਠੀ ਚਾਰਜ ਕੀਤਾ ਜਾਂਦਾ, ਅੱਤਿਆਚਾਰ ਕੀਤਾ ਜਾਂਦਾ। ਇਹ ਕਿਸਾਨ ਇੱਕ ਅੰਨ ਦੇਵਤਾ ਹੈ, ਜਿਹਦੀ ਸੱਚੀ ਤੇ ਸੁੱਚੀ ਕਿਰਤ ਹੈ। ਸਰਕਾਰ ਨੂੰ ਚਾਹੀਦਾ ਕਿ ਇਹਨਾਂ ਵਾਸਤੇ ਕੋਈ ਠੋਸ ਕਾਨੂੰਨ, ਕੋਈ ਠੋਸ ਪ੍ਰਬੰਧ ਕੀਤੇ ਜਾਣ, ਤਾਂ ਜੋ ਇਹਨਾਂ ਦੀ ਫਸਲ ਮਰ ਵੀ ਜਾਵੇ ਤੇ ਇਹਨਾਂ ਨੂੰ ਉਹ ਚੀਜ਼ ਦਾ ਦੁੱਖ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।